ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਕੋਟ ਸਮੀਰ ਤੇ ਸ਼ੇਰਗੜ੍ਹ ਵਾਲੀ ਸੜਕ ਤੇ ਵੀਡੀਓ ਬਣਾ ਰਹੇ ਹਾਂ ਬਾਈ ਬੱਬੂ ਦੇ ਘਰੋਂ। ਘਰੇਲੂ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਕੋਲੇ ਦੋ ਨਗ ਮਿੱਤਰੋ ਵਿਕਾਊ ਆ, ਇੱਕ ਚੰਗੇ ਦੁੱਧ ਵਾਲੀ ਮੱਝ ਹੈ, ਇੱਕ ਬਾਈ ਕੋਲੇ ਸਾਹਣ ਹੈ। ਇਹ ਜਿਹੜਾ ਸਾਹਣ ਹੈ ਇਹਦੀ ਮਾਂ ਹੀ ਹੈ। ਪੂਰੀ ਜਿਹੜੀ ਡਿਟੇਲ ਤਾਂ ਆਪਾਂ ਬਾਈ ਤੋਂ ਲਵਾਂਗੇ ਵੀ ਬਾਈ ਦਾ ਘਰ ਕਿੱਥੇ ਆ, ਕੀ ਰੇਟ ਹੈ ਤੇ ਕਿੰਨੀ ਉਮਰ ਹੈ ਤੇ ਕੀ ਮੱਝ ਥੱਲੇ ਮਿੱਤਰੋ ਦੁੱਧ ਸੀ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਤੋਰ ਕੇ ਦਿਖਾਂ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਆਪਣਾ ਜਿਹੜਾ ਉਹ ਘਰ ਹੈ, ਇਹ ਕਿੱਥੇ ਜੇ ਘਰ ਹੈ?
ਆਪਣਾ ਜੀ ਕੋਟ ਸ਼ਮੀਰ ਪਿੰਡ ਆ ਜੀ, ਢਾਣੀ ਚਕੇਰ ਗਿਆ, ਸ਼ੇਰਗੜ੍ਹ ਦੇ ਨੇੜੇ ਜੀ।
ਠੀਕ ਹੈ, ਜਿੱਥੇ ਚਰਸਤਾ ਜਿਹਾ ਪੈਂਦਾ ਹਨਾ?
ਹਾਂਜੀ ਹਾਂਜੀ, ਪਿੱਪਲ ਕੋਲ ਰਾਹ ਮੁੜਦਾ ਸ਼ੇਰਗੜ੍ਹ ਨੂੰ ਆਉਂਦੇ ਜਦੋਂ।
ਠੀਕ ਹੈ, ਉਹ ਰਾਹ ਤੋਂ ਕਿਲੋਮੀਟਰ ਤੇ ਹਨਾ?
ਕਿਲੋਮੀਟਰ ਤੇ ਕੱਚੀ ਢਾਣੀਆਂ ਚ ਹੈ।
ਕੱਚੇ ਰਾਹ ਤੇ।
ਹਾਂਜੀ।
ਠੀਕ ਹੈ, ਅੱਜ ਆਪਾਂ ਜਿਹੜੀ ਇਹ ਮੱਝ ਦਿਖਾਈ ਆ ਹਨਾ?
ਹਾਂਜੀ।
ਕੱਦ ਕਾਠ ਵੀ ਮਿੱਤਰੋ ਸੋਹਣਾ ਹੈ, ਸਿਹਤ ਪੱਖੋਂ ਵੀ ਚੰਗੀ ਆ, ਸਿੰਗ ਗੋਲ ਆ, ਫੇਸ ਕੁਆਲਿਟੀ ਚੰਗੀ ਆ। ਕਿੰਨਾ ਕੁ ਦੁੱਧ ਇਹਦਾ ਕੱਢਿਆ ਬਾਈ ਜੀ ਪਿਛਲੇ ਸੂਇਆਂ ਦਾ?
ਬਈ 17 ਕਿਲੋ ਦੁੱਧ ਕੱਢਿਆ ਹੋਇਆ।
ਹਾਂ, ਦੂਜੇ ਸੂਏ ਦਾ।
ਦੂਜੇ ਸੂਏ ਦਾ।
ਪਹਿਲੇ ਸੂਏ ਦਾ ਕਿੰਨਾ ਸੀ?
ਪਹਿਲੇ ਸੂਏ ਦਾ 13 ਤੋਂ 14 ਲੀਟਰ ਜੀ।
13 ਤੋਂ 14।
ਹਾਂਜੀ।
ਤੇ ਕਿੰਨਾ ਕਹਿ ਕੇ ਦੇਣੀ ਹੈ ਇਹ?
ਆਪਾਂ ਜੀ 15 ਕਿਲੋ ਕਹਿ ਕੇ ਦੇਵਾਂਗੇ।
ਵੀ ਦੁੱਧ 17 ਕੱਢਿਆ, ਵੀ ਕਿਲੋ 2 ਕਿਲੋ ਅਗਲੇ ਦੇ ਘਰੇ ਵਧੇ।
ਹਾਂ ਹੁਣ, ਹਾਂ ਹੁਣ 13.5 14 ਕਿਲੋ ਦੁੱਧ ਹੁਣ ਤਿਆਰ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਜੀ 8 ਤਰੀਕ ਦੀ ਸੂਈ ਹੋਈ ਹੈ।
8 ਤੇ 7 ਦਿਨ ਹੋ ਗਏ।
ਹਾਂਜੀ।
ਠੀਕ ਹੈ, ਕਿਉਂਕਿ ਜਿੱਦੇ ਤੁਸੀਂ ਫੋਨ ਲਾਇਆ ਹਨਾ ਪਹਿਲਾਂ ਵੀ ਮੈਨੂੰ।
ਹਾਂਜੀ ਹਾਂਜੀ।
ਠੀਕ ਹੈ, ਤੇ ਵਜਨ ਮਿੱਤਰੋ ਚੰਗਾ, ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਵਾਂਗੇ, ਬਹੁਤ ਵਧੀਆ। ਇੱਕ ਥੋੜਾ ਥਣ ਛੋਟਾ ਦਿਖਾਉਂਦੀ ਆ ਹਨਾ?
ਹਾਂਜੀ।
ਫਿਕਸ ਹਵਾਨੇ ਦੀ ਆ। 19 ਇਹ ਦੁੱਧ ਬਰਾਬਰ ਹੈ?
ਦੁੱਧ ਜਮਾਂ ਬਰਾਬਰ ਹੈ ਜੀ।
ਠੀਕ ਹੈ, 19 21 ਦਾ ਮਿੱਤਰੋ ਥਣ ਦਾ ਫਰਕ ਹੈ ਸਾਈਜ਼ ਦਾ।
ਪਤਾ ਤਾਂ ਭਾਲਾਂ ਦਾ ਕਰਕੇ ਜੀ ਕੀ ਕਾਰਨ ਹੈ, ਭਾਲਾ ਕਈ ਵਾਰੀ ਭਾਲਾ ਹੁੰਦਾ ਕਰਕੇ ਵੀ ਇੱਧਰਲੇ ਪਾਸੇ ਥੋੜਾ ਜਿਹਾ ਐਂ ਵੀ ਫਰਕ ਪੈਂਦਾ।
ਹਾਂਜੀ, ਠੀਕ ਹੈ, ਇਹਨੂੰ ਤੋਰੋ ਜੀ ਫਿਰ। ਕਿਹੜੇ ਟੀਕੇ ਦੀ ਆਪ ਇਹ?
ਆਪ 14 70 10।
14 70 10। ਠੀਕ ਹੈ ਮਿੱਤਰੋ, 14 70 10 ਦੀ ਆਪ ਹੈ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਪੂਰੀ ਜਾਣਕਾਰੀ ਲੈ ਕੇ ਤੁਹਾਨੂੰ ਦੇਵਾਂਗੇ। ਕਾਫੀ ਇੱਕ ਮਹੀਨੇ ਬਾਅਦ ਮਿੱਤਰੋ ਆਪਾਂ ਫੇਰ ਕਹਿੰਦੇ ਵੀ ਫੀਲਡ ਦੇ ਵਿੱਚ ਆ ਰਹੇ ਹਾਂ, ਕਿਉਂਕਿ ਆਪਣਾ ਐਕਸੀਡੈਂਟ ਹੋਣ ਕਰਕੇ ਆਪਾਂ ਇੱਕ ਮਹੀਨਾ ਕੰਮ ਬੰਦ ਸੀ ਤੇ ਕਾਫੀ ਭਰਾਵਾਂ ਦੀ ਆਪਾਂ ਵੀਡੀਓ ਪਾਉਣੀਆਂ ਸੀ, ਨਹੀਂ ਪਈਆਂ ਕਿਉਂਕਿ ਸੱਟ ਵੱਜੀ ਕਰਕੇ ਮਿੱਤਰੋ ਆਪਾਂ ਘਰੇ ਸੀ। ਹੁਣ ਦੁਬਾਰੇ ਫੀਲਡ ਦੇ ਵਿੱਚ ਆਪਾਂ 5-4 ਦਿਨਾਂ ਦੇ ਵਿੱਚ ਹੀ ਆ ਜਾਂਗੇ। ਜਿਹੜੇ ਵੀ ਵੀਰ ਭਰਾ ਨੂੰ ਕਿਸੇ ਨੂੰ ਪਸ਼ੂ ਦੀ ਲੋੜ ਹੈ ਜਾਂ ਵੀਡੀਓ ਬਣਵਾਉਣੀ ਹੈ ਤਾਂ ਆਪਣੇ ਨਾਲ ਮਿੱਤਰੋ ਸੰਪਰਕ ਕਰ ਸਕਦੇ ਹੋ। ਥਣ ਲੇਵੇ ਦੀ ਫਿਰ ਆਪਾਂ ਕਹਿਣਾ ਵੀ ਬਹੁਤ ਵਧੀਆ, ਇੱਕ 19 21 ਜਿਹੜਾ ਥਣ ਦਾ ਜਿਹੜਾ ਸਾਈਜ਼ ਦਾ ਫਰਕ ਹੈ, ਦੁੱਧ ਬਾਈ ਕਹਿੰਦਾ ਵੀ ਪੂਰਾ। ਤਸੱਲੀ ਮਿੱਤਰੋ ਤੁਸੀਂ ਭਾਵੇਂ ਦੋ ਟਾਈਮ ਚੋ ਕੇ ਕਰ ਸਕਦੇ ਹੋ। ਹਾਂਜੀ, ਰੇਟ ਕੀ ਕਰਤਾ ਜੀ ਇਹਦਾ ਆਪਾਂ?
170 ਕਰਤਾ ਜੀ।
170।
ਹਾਂਜੀ।
ਤੇ ਜਿਹੜਾ ਹੁਣ ਬੱਚਾ ਹੈ ਇਹ ਕਿਹੜੇ ਸਿਮਣ ਦਾ?
ਹਾਂਜੀ, ਇਹ ਬਜਰੰਗੀ ਲਜਗਾਣਾ ਦਾ ਜੀ।
ਬਜਰੰਗੀ ਲਜਵਾਣਾ।
ਹਾਂਜੀ।
ਠੀਕ ਹੈ, ਨਾੜੂਗਾ ਮਿੱਤਰੋ ਤੁਸੀਂ ਦੇਖ ਸਕਦੇ ਹੋ ਨਾਲ ਹੈ। ਤੇ ਬਜਰੰਗੀ ਲਜਵਾਣਾ ਦਾ ਬਾਈ ਕਹਿੰਦਾ ਵੀ ਇਹ ਬੱਚਾ ਕੱਟਾ ਹੈ ਨਾ।
ਹਾਂਜੀ
ਠੀਕ ਹੈ, ਆਹਾ ਸਾਹਣਾ ਜਿਹੜਾ ਇਹ ਇਹਦਾ ਹੀ ਹੈ?
ਹਾਂਜੀ ਹਾਂਜੀ, ਇਸ ਦੇ ਵਿੱਚ ਪਹਿਲੇ ਸੂਏ।
ਠੀਕ ਹੈ, ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹ ਦੋ ਦੇ ਦੰਦ ਚੱਕ ਗਿਆ ਜੀ।
ਦੋ ਦੰਦ।
ਹਾਂਜੀ।
ਠੀਕ ਹੈ, ਓਕੇ ਓਕੇ।
ਠੀਕ ਹੈ, ਇਹਨੂੰ ਵੀ ਤੋਰ ਕੇ ਦਿਖਾ ਮਿੱਤਰੋ। ਕਿਹੜੇ ਸਿਮਨ ਦਾ ਜੀ ਇਹ?
ਇਹ ਅਰਜਨ ਕੁੰਗੜ ਦਾ ਜੀ।
ਅਰਜਨ ਕੁੰਗੜ ਦਾ ਮਿੱਤਰੋ ਆਪ ਹੈ। 147010 ਦੀ ਮਾਂ ਸੀ ਤੇ ਦੋ ਦੰਦ ਮਿੱਤਰੋ ਪੂਰੇ ਕਰ ਗਿਆ। ਹਾਂਜੀ, ਬਸ ਕਰ ਨੇੜੇ ਹੀ ਆ। ਤੇ ਟੈਸਟੀਕਲ ਮਿੱਤਰੋ ਓਕੇ ਆ, ਸਿਹਤ ਪੱਖੋਂ ਵੀ ਸੋਹਣਾ ਚੰਗਾ। ਇਹ ਮੇਲੇ 'ਚ ਵੀ ਗਿਆ ਸੀ ਜੀ?
ਇਹ ਕੋਟੜੇ ਮੇਲੇ ਤੇ 7ਵੇਂ ਨੰਬਰ ਤੇ ਆਇਆ ਜੀ।
ਸੱਤਵੇਂ ਨੰਬਰ ਤੇ, ਠੀਕ ਹੈ।
ਹਾਂਜੀ, ਉਹਦਾ ਸਰਟੀਫਿਕੇਟ ਹੈਗਾ, ਆਪਾਂ ਦਿਖਾ ਦਾਂਗੇ।
ਓਕੇ ਓਕੇ ਜੀ, ਓਕੇ। ਸੱਤਵੇਂ ਨੰਬਰ ਤੇ ਮਿੱਤਰੋ ਇਹ ਕੋਲਡੇ ਦੇ ਮੇਲੇ ਤੋਂ ਆਇਆ ਵਾ। ਤੇ ਕੀ ਰੇਟ ਕਰਤਾ ਜੀ ਇਹਦਾ ਫਿਰ ਆਪਾਂ?
ਇਹਦਾ 140 ਜੀ।
140, ਮਾਣ ਤਾਣ
ਕਰਦਾ ਜੀ, ਜੇ ਕੋਈ ਰੱਖਣ ਵਾਲਾ ਆਊ ਮੇਰਾ।
ਠੀਕ ਹੈ। ਤੇ ਮਿੱਤਰੋ ਦੋਨੇ ਮਾਂ ਪੁੱਤ ਹੈ, ਠੀਕ ਹੈ। ਉਹ 1470 ਦੱਸਦੀ ਹੈ, ਇਹ ਬਾਈ ਕਹਿੰਦਾ ਵੀ ਅਰਜਨ ਕੁੰਗੜ ਦਾ ਆ ਮਿੱਤਰੋ, ਬਜਰੰਗੀ ਲਜਵਾਨਾ ਦਾ। ਤੇ ਫੋਨ ਨੰਬਰ ਜੀ ਆਪਣਾ?
94652 ਜੀ, 65438 ਜੀ।
94652 65438।
ਹਾਂਜੀ,
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਕੋਈ ਮਸਲੇ ਭਰਾ ਨੇ ਫਾਰਮ ਦੇ ਵਿੱਚ ਰੱਖਣਾ, ਘਰੇਲੂ ਇਹ ਸਾਹਣ ਰੱਖਣਾ, ਤਾਂ ਮਿੱਤਰੋ ਬਹੁਤ ਵਧੀਆ, ਕੱਦ ਕਾਠ ਵੀ ਸੋਹਣਾ। ਤੇ ਸੱਤਵੇਂ ਨੰਬਰ ਤੇ ਕਹਿੰਦਾ ਬਾਈ, ਕਹਿੰਦਾ ਵੀ ਇਹ ਮੇਲੇ ਦੇ ਵਿੱਚ ਆਇਆ। ਤੇ ਕਿੰਨੇ ਕਿਸਾਨ ਸੀ ਇਹਦੇ ਉਮਰ ਦੇ?
ਇਹਦੇ ਉਮਰ ਤਾਂ ਸੀਗੇ ਜੀ 30 35 ਸਾਲ।
30 35, 30 35 ਚ ਸੱਤਵੇਂ ਨੰਬਰ ਤੇ ਆ, ਸਰਟੀਫਿਕੇਟ ਕੋਲੇ ਆ।
ਹਾਂਜੀ ਹਾਂਜੀ, ਸਰਟੀਫਿਕੇਟ ਦਿਖਾਵਾਂਗੇ ਜੀ ਨਾਲ ਦੀ।
ਓਕੇ। ਤੇ ਪਹਿਲੀ ਵਾਰ ਮਿੱਤਰੋ ਜਿਹੜਾ ਕੋਟੜੇ ਦਾ ਮੇਲਾ ਲੱਗਿਆ ਸੀ, ਉਹਦੇ ਵਿੱਚੋਂ ਮਿੱਤਰੋ ਇਹ ਸੱਤਵੇਂ ਨੰਬਰ ਤੇ ਆਇਆ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਮਿਹਰਬਾਨੀ, ਸ਼ੁਕਰੀਆ।